ਚੰਡੀਗੜ੍ਹ ਯੂਨੀਵਰਸਿਟੀ, ਜਿਸ ਦਾ ਮੰਤਵ ਡਿਸਕਵਰ, ਲਰਨ ਅਤੇ ਇੰਪਾਵਰ ਹੈ। ਚੰਡੀਗੜ੍ਹ ਯੂਨੀਵਰਸਿਟੀ ਦੇ ਵਿਹੜੇ ਅੱਜ ਇੱਕ M O U sign ਕੀਤਾ ਗਿਆ। M O U Bajaj ਅਤੇ ਚੰਡੀਗੜ੍ਹ ਯੂਨੀਵਰਸਿਟੀ ਵਿਚਾਲੇ ਸਾਈਨ ਹੋਇਆ। M O U sign ਦਾ ਮੰਤਵ ਸਿਰਫ ਤੇ ਸਿਰਫ ਵਿਦਿਆਰਥੀਆਂ ਦੀਆਂ ਸਕਿੱਲਸ ਨੂੰ ਉਜਾਗਰ ਕਰਨਾ ਹੈ, ਤਾਂ ਜੋ ਜਿਹੜੇ ਨੌਜਵਾਨ ਪੰਜਾਬ ਤੋਂ ਨਾਰਾਜ਼ ਹੋ ਕੇ ਕਿ ਸਾਨੂੰ ਪੰਜਾਬ 'ਚ ਰੁਜ਼ਗਾਰ ਨਹੀਂ ਮਿਲਦਾ, ਵਿਦੇਸ਼ਾਂ ਦਾ ਰੁਖ ਕਰਦੇ ਨੇ, ਉਹਨਾਂ ਨੌਜਵਾਨਾਂ ਨੂੰ ਪੰਜਾਬ ਦੀ ਧਰਤੀ ਤੇ ਹੀ ਚੰਗਾ ਰੁਜ਼ਗਾਰ ਦਿੱਤਾ ਜਾਵੇ।
ਕਿ ਤੁਹਾਡੇ ਵਿੱਚ ਪੰਜਾਬ ਦੇ ਵਿੱਚ BAJAJ ਨੇ ਇੱਕ ਬਹੁਤ ਵੱਡਾ ਉਪਰਾਲਾ ਚੰਡੀਗੜ੍ਹ ਯੂਨੀਵਰਸਿਟੀ ਨਾਲ ਮਿਲ ਕੇ ਕੀਤਾ ਹੈ। ਜੋ ਵੀ ਸਾਨੂੰ ਸੁਣ ਪਾ ਰਹੇ ਨੇ, ਇਹਦੇ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਇਰਦ ਗਿਰਦ ਜਿੱਥੇ ਤੁਹਾਨੂੰ ਪਤਾ ਚੱਲ ਰਿਹਾ ਕਿ ਬੱਚੇ ਨੇ ਇੰਜੀਨੀਅਰਿੰਗ ਤਾਂ ਕੀਤੀ ਹੈ ਬਟ ਉਹਦੀ ਇੰਜੀਨੀਅਰਿੰਗ ਮੁਕੰਮਲ ਨਹੀਂ ਹੈ, ਉਸ ਨੂੰ ਤੁਸੀਂ ਮੋਟੀਵੇਟ ਕਰੋ, ਉਹ ਅੱਗੇ ਵੱਧ ਕੇ ਆਉਣ। ਔਰ ਇਹ ਸੈਂਟਰ ਤਾਂ ਸਾਡਾ ਹੈ ਹੀ ਹੈ, ਬਟ ਚੰਡੀਗੜ੍ਹ ਯੂਨੀਵਰਸਿਟੀ ਹਮੇਸ਼ਾ ਇੱਥੇ ਤੁਹਾਡੇ ਵਿੱਚ ਹੈਗੀ ਹੈ ਹਰ ਕਿਸਮ ਦੀ ਸਹੂਲਤ ਦੇਣ ਲਈ, ਹਰ ਕਿਸਮ ਦੀ ਐਜੂਕੇਸ਼ਨ ਦੇਣ ਲਈ। ਮਾਣ ਪ੍ਰਾਪਤ ਹੁੰਦਾ ਮੈਨੂੰ ਇਹ ਗੱਲ ਕਹਿੰਦੇ ਹੋਏ ਕਿ ਅੱਜ ਸਾਡੇ ਵਿੱਚ ਇੱਥੇ ਇੱਕ ਸੌ ਛਪੰਜਾ ਪ੍ਰੋਗਰਾਮ ਸਕਸੈਸਫੁਲੀ ਪਿਛਲੇ ਬਾਰਾਂ ਸਾਲ ਤੋਂ ਚੱਲ ਰਹੇ ਹੈ। ਤੁਹਾਡੇ ਸਾਰਿਆਂ ਦਾ ਆਇਆਂ ਦਾ ਅਤੀ ਧੰਨਵਾਦ। ਹੁਣ ਮੈਂ ਰਿਕੁਐਸਟ ਕਰਾਂਗਾ ਮੇਰੇ ਕਾਊਂਟਰ ਪਾਰਟ ਨੂੰ ਕਿ ਅਸੀਂ ਹੈਂਡਸ਼ੇਕਿੰਗ ਸੈਰਾਮਨੀ ਇੱਥੇ ਹੁਣ ਕਰਾਂਗੇ। Thank you.
ਸੋ ਅੱਜ ਚੰਡੀਗੜ੍ਹ ਯੂਨੀਵਰਸਿਟੀ ਤੇ BAJAJ ਵਿਚਾਲੇ ਜਿਹੜਾ M O U sign ਹੋਇਆ, ਇੱਕ ਨਵੀਂ ਸ਼ੁਰੂਆਤ ਆ। ਸਭ ਤੋਂ ਪਹਿਲਾਂ ਤੇ ਇਸ ਸ਼ੁਰੂਆਤ ਬਾਰੇ ਜਾਣਕਾਰੀ ਦਿਓ।
C S R project, ਜਿਹਦੇ ਵਿੱਚ ਉਹਨਾਂ ਨੇ ਇੱਕ ਸੋਚ ਬਣਾਈ ਕਿ ਅਸੀਂ ਹਿੰਦੁਸਤਾਨ ਦੀ ਪੰਦਰਾਂ ਯੂਨੀਵਰਸਿਟੀ ਦੇ ਰਾਹੀਂ ਇਸ ਤਰ੍ਹਾਂ ਦੇ ਸੈਂਟਰ ਲੈ ਕੇ ਆਵਾਂਗੇ ਜਿਹੜੇ ਕਿ ਉਸ ਰੀਜਨ ਦੇ ਬੱਚੇ ਜਿਹੜੇ ਇੰਜੀਨੀਅਰਿੰਗ ਕਰਕੇ ਵੀ ਕਾਬਲੀਅਤ ਨਹੀਂ ਲੈ ਪਾਉਂਦੇ, ਹੈਂਡ ਹੋਲਡਿੰਗ ਦੀ ਉਹਨਾਂ ਨੂੰ ਪ੍ਰੈਕਟਿਸ ਨਹੀਂ ਹੋਣ ਕਰਕੇ ਇੰਡਸਟਰੀ 'ਚ ਐਕਸੈਪਟੈਂਸ ਨਹੀਂ ਆ ਰਹੀ, ਉਹ ਸਕਿੱਲ ਡਿਵੈਲਪਮੈਂਟ ਅਸੀਂ ਲੈ ਕੇ ਆਉਣਾ ਹੈ। ਉਹਦੇ ਵਿੱਚ ਜਦੋਂ ਉਹਨਾਂ ਨੇ ਨਾਰਥ ਵਿੱਚ ਸਰਵੇ ਕੀਤਾ ਤੇ ਉਹਨਾਂ ਨੇ ਪਾਇਆ ਕਿ Chandigarh University is the best place ਜਿੱਥੇ ਕਿ ਉਹ ਆਪਣਾ ਸੈਂਟਰ ਖੋਲ੍ਹ ਸਕਦੇ ਆ, ਕਿਉਂਕਿ ਇੱਕ ਅੱਛੀ ਇਨਫਰਾ ਚਾਹੀਦੀ ਹੈ, ਇਨਫਰਾ ਦੇ ਨਾਲ ਨਾਲ ਉੱਥੇ ਇੱਕ ਕਨੈਕਟੀਵਿਟੀ ਚਾਹੀਦੀ ਹੈ ਤੇ ਅੱਛੀ ਫੈਕਲਟੀ ਵੀ ਚਾਹੀਦੀ ਹੈ, ਕਿਉਂਕਿ ਐਂਡ ਆਫ ਦਾ ਡੇ ਸਾਡੀ ਫੈਕਲਟੀ ਨੇ ਉਹ ਟ੍ਰੇਨਿੰਗ ਹਾਸਲ ਕਰਨੀ ਹੈ ਪਹਿਲਾਂ BAJAJ ਦੀ ਟੀਮ ਤੋਂ, ਫਿਰ ਉਹ ਫੈਕਲਟੀ ਨੇ ਸਾਡੇ ਅੱਗੇ ਬੱਚਿਆਂ ਨੂੰ ਟ੍ਰੇਨਿੰਗ ਦੇਣੀ ਹੈ, ਸਕਿੱਲਸ ਦੇਣੀਆਂ ਨੇ। ਇਸ ਕਰਕੇ ਚੰਡੀਗੜ੍ਹ ਯੂਨੀਵਰਸਿਟੀ ਨੇ ਵੀ, ਕਿਉਂਕਿ ਚੰਡੀਗੜ੍ਹ ਯੂਨੀਵਰਸਿਟੀ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਕੁਝ ਵੀ ਨਵਾਂ ਜਿਹੜਾ ਕਿ ਇਸ ਸਮਾਜ ਨੂੰ ਉੱਪਰ ਚੱਕਣ ਲਈ ਜਾਂ ਸਮਾਜ ਦੇ ਇੱਕ ਲੈਵਲ ਨੂੰ ਉੱਪਰ ਰੇਸ ਕਰਨ ਲਈ ਕੁਝ ਵੀ ਨਵਾਂ ਕਰਨ ਦਾ ਸਾਨੂੰ ਉਪਰਾਲਾ ਕਰਨਾ ਪਏ ਜਾਂ ਮੌਕਾ ਮਿਲੇ, ਅਸੀਂ ਹਮੇਸ਼ਾ ਅੱਗੇ ਆ ਕੇ ਕਰਦੇ ਹਾਂ। ਚੰਡੀਗੜ੍ਹ ਯੂਨੀਵਰਸਿਟੀ ਨੇ ਨਾਲ ਦੀ ਨਾਲ ਉਹਨਾਂ ਨਾਲ ਹੱਥ ਮਿਲਾਇਆ, ਇਸ ਕਰਕੇ ਅੱਜ ਐਮ ਓ you we sign ਹੋ ਗਿਆ। ਇਸ ਵਿੱਚ ਜਿਹੜਾ ਹੁਣ ਸਾਡਾ ਪਹਿਲਾ ਬੈਚ ਸ਼ੁਰੂ ਹੋਏਗਾ, ਉਸ ਵਿੱਚ ਅਸੀਂ ਉਚੇਚਾ ਤੌਰ ਤੇ ਅਸੀਂ ਉਹਨਾਂ ਬੱਚਿਆਂ ਨੂੰ ਟਾਰਗੇਟ ਕਰਾਂਗੇ ਜਿਹੜੇ ਬੱਚਿਆਂ ਨੇ ਕਿਸੇ ਕਾਰਨ ਵਸ਼ ਹੋ ਸਕਦਾ ਆਰਥਿਕ ਮਦਦ ਨਾ ਕਰਕੇ ਉਹ ਡਿਗਰੀ ਕਰਨ ਵਾਸਤੇ ਨਾ ਜਾ ਸਕੇ ਹੋਣ ਜਾਂ ਵੱਡੇ ਕਾਲਜ 'ਚ ਦਾਖਲਾ, ਜਿਵੇਂ ਚੰਡੀਗੜ੍ਹ ਯੂਨੀਵਰਸਿਟੀ 'ਚ ਨਾ ਆ ਸਕੇ ਹੋਣ, ਉਹਨਾਂ ਨੇ ਸ਼ਾਇਦ ਕਿਤੇ ਪੋਲੀਟੈਕਨਿਕ ਤੋਂ ਡਿਪਲੋਮਾ ਕਰ ਲਿਆ ਜਾਂ ਕਰ ਰਹੇ ਹੋਣਗੇ। ਉਹ ਬੱਚੇ ਜਿਹੜੇ ਡਿਪਲੋਮਾ ਕਰ ਰਹੇ ਹੋਣਗੇ, ਫਾਈਨਲ ਈਅਰ 'ਚ ਨੇ ਜਾਂ ਡਿਪਲੋਮਾ ਕਰ ਚੁੱਕੇ ਨੇ, ਉਹ ਆ ਕੇ ਇੱਥੇ ਸਕਿੱਲਸ ਲੈਣਗੇ। ਕਿਉਂਕਿ ਮੈਂ ਦੇਖਿਆ ਸਾਡੇ ਹਿੰਦੁਸਤਾਨ ਦੇ ਵਿੱਚ ਡਿਪਲੋਮਾ ਕਰਨ ਤੋਂ ਬਾਅਦ ਵੀ ਬੱਚਿਆਂ ਨੂੰ ਫਿਰ ਡਿਗਰੀ ਵੱਲ ਜਾਣਾ ਪੈਂਦਾ ਵੀ ਸਾਨੂੰ ਜੀ ਜੌਬ ਨਹੀਂ ਮਿਲ ਰਹੀ। ਅਸੀਂ ਜਿਹੜੀ ਸਾਡੀ ਗ੍ਰੇ ਕਾਲਰ ਜੌਬ ਦਾ ਕਲਚਰ ਉਹਨੂੰ ਵਾਪਸ ਲੈ ਕੇ ਆਉਣਾ ਚਾਹੁੰਦੇ ਹਾਂ, ਕਿਉਂਕਿ ਵਾਈਟ ਕਾਲਰ ਜੌਬ ਦੇ ਥੱਲੇ ਘੱਟੋ ਘੱਟ ਦਸ ਗ੍ਰੇ ਕਾਲਰ ਜੌਬ ਕਰਨ ਵਾਲੇ ਹੋਣੇ ਚਾਹੀਦੇ, ਤਾਂ ਹੀ ਦੇਸ਼ ਵਿਕਸਿਤ ਹੋ ਸਕਦਾ। ਸੋ ਉਸ ਸੋਚ ਨੂੰ ਅੱਗੇ ਰੱਖ ਕੇ BAJAJ ਅੱਗੇ ਚੱਲ ਕੇ ਆਇਆ ਤੇ ਚੰਡੀਗੜ੍ਹ ਯੂਨੀਵਰਸਿਟੀ ਨੇ ਨਾਲ ਹੱਥ ਮਿਲਾਇਆ ਕਿ ਜਿਹੜੇ ਬੱਚੇ ਇਸ ਟਾਈਮ ਸਾਡੇ ਪੰਜਾਬ ਸਟੇਟ ਤੋਂ ਜਿਹੜੇ ਡਿਪਲੋਮਾ ਕਰ ਚੁੱਕੇ ਜਾਂ ਡਿਪਲੋਮਾ ਕਰ ਰਹੇ ਜਾਂ ਸਾਡੇ ਬੱਚੇ ਜਿਹੜੇ ਇੰਜੀਨੀਅਰਿੰਗ ਕਰ ਰਹੇ ਨੇ ਚੰਡੀਗੜ੍ਹ ਯੂਨੀਵਰਸਿਟੀ ਤੋਂ, ਉਹ ਇਸ ਦਾ ਹਿੱਸਾ ਬਣਨ।
ਤਾਂ ਜੋ ਇਮੀਡੀਏਟ ਜਦੋਂ ਇਹ ਛੇ ਮਹੀਨੇ ਦਾ ਇਹ ਪ੍ਰੋਗਰਾਮ ਪੂਰਾ ਕਰਨਗੇ ਸਕਿੱਲ ਡਿਵੈਲਪਮੈਂਟ ਦਾ, ਇੰਡਸਟਰੀ ਉਹਨਾਂ ਨੂੰ ਨਾਲ ਦੀ ਨਾਲ ਆਪਣੇ ਸਿਸਟਮ ਦੇ ਵਿੱਚ ਲੈ ਲੇਗੀ, ਕਿਉਂਕਿ ਉਹਨਾਂ ਨੂੰ ਰੈਡੀ ਇਸ ਟਾਈਮ ਇੱਕ ਬ੍ਰਿਗੇਡ ਚਾਹੀਦੀ ਹੈ, ਇੱਕ ਟ੍ਰੇਨਡ ਕਲਚਰ ਚਾਹੀਦਾ ਜਿਹੜਾ ਕਿ ਸ਼ਾਇਦ ਇੰਡਸਟਰੀ ਨੂੰ ਵੀ ਨਹੀਂ ਮਿਲ ਰਿਹਾ। ਉਹ ਗੈਪ ਨੂੰ ਪੂਰਾ ਕਰਨ ਲਈ ਅਕੈਡਮੀ ਤੇ ਇੰਡਸਟਰੀ ਨੂੰ ਇਹ ਉਪਰਾਲਾ ਸ਼ੁਰੂ ਹੋਇਆ।
ਹਾਂ, ਠੀਕ ਹੈ। ਜਿਵੇਂ ਤੁਸੀਂ ਕਿਹਾ ਕਿ ਛੇ ਮਹੀਨੇ ਦਾ ਸਮਾਂ ਹੋਊਗਾ, ਛੇ ਮਹੀਨੇ ਦੇ ਵਿੱਚ ਵਿੱਚ ਬੱਚਿਆਂ ਨੂੰ ਟ੍ਰੇਨ ਕੀਤਾ ਜਾਏਗਾ। ਉਹ ਟ੍ਰੇਨਿੰਗ ਬੱਚਿਆਂ ਨੂੰ ਕਿੱਥੇ ਮਿਲੇਗੀ, ਕਿਸ ਤਰੀਕੇ ਦੇ ਨਾਲ, ਉਹਦੇ ਬਾਰੇ ਵੀ ਜ਼ਰੂਰ।
ਇਹ ਜਿਹੜਾ ਸੈਂਟਰ ਹੈਗਾ, ਇਸ ਸੈਂਟਰ ਵਿੱਚ ਉਹਨਾਂ ਨੇ ਸਾਡੇ ਤੋਂ ਪੂਰੀ ਇੱਕ ਜਗ੍ਹਾ ਲਿੱਤੀ ਹੈ। ਅਸੀਂ ਉਹਨਾਂ ਲਈ ਇੱਕ ਇੰਟਰਨੈਸ਼ਨਲ ਪੂਰਾ ਸੈਂਟਰ ਤਿਆਰ ਕਰਕੇ ਦੇ ਰਹੇ ਹਾਂ। ਅਗਲੇ ਤਿੰਨ ਮਹੀਨੇ ਵਿੱਚ ਸੈਂਟਰ ਦੀ ਪੂਰੀ ਡਿਜ਼ਾਈਨਿੰਗ ਸਾਰਾ ਮੁਕੰਮਲ ਕਰਕੇ ਇਕਵਿਪਮੈਂਟ BAJAJ ਨੇ ਮੁਹੱਈਆ ਕਰਾਉਣੇ ਨੇ, ਟ੍ਰੇਨਰਸ BAJAJ ਨੇ ਮੁਹੱਈਆ ਕਰਾਉਣੇ ਆ। ਅਸੀਂ ਇੱਥੇ ਸੈਂਟਰ ਵਿੱਚ ਤੇ ਬੱਚਿਆਂ ਦੀ ਪੂਰੀ ਰੈਜ਼ੀਡੈਂਸੀ, ਜਿਹੜੀ ਕਿ ਹੋਸਟਲ ਸਟੇ ਹੈਗੀ ਹੈ, ਕਿਉਂਕਿ ਇਹ ਰੈਜ਼ੀਡੈਂਸੀ ਪ੍ਰੋਗਰਾਮ ਹੈ, ਬੱਚੇ ਨੂੰ ਛੇ ਮਹੀਨੇ ਇੱਥੇ ਹੀ ਰਹਿ ਕੇ ਸਿੱਖਣਾ ਪਏਗਾ, ਉਹ ਅਸੀਂ ਚੰਡੀਗੜ੍ਹ ਯੂਨੀਵਰਸਿਟੀ ਉਹਨੂੰ ਪ੍ਰੋਵਾਈਡ ਕਰੇਗੀ। ਸਾਡੇ ਜਿਹੜੇ ਟ੍ਰੇਨਰਸ ਹੋਣਗੇ, ਸਾਡੇ ਟ੍ਰੇਨਰ ਤੇ ਉਹਨਾਂ ਦੇ ਮਾਸਟਰ ਟ੍ਰੇਨਰ ਮਿਲ ਕੇ ਉਹਨਾਂ ਨੂੰ ਟ੍ਰੇਨਿੰਗ ਦੇਣਗੇ। ਸੋ ਸਾਰੇ ਜਿਹੜਾ ਸੈਂਟਰ ਹੈ, ਚੰਡੀਗੜ੍ਹ ਯੂਨੀਵਰਸਿਟੀ ਦੇ ਕੈਂਪਸ ਦੇ ਅੰਦਰ ਹੀ ਹੋਏਗਾ, ਪੂਰਾ ਇਕਵਿਪਮੈਂਟ ਚੰਡੀਗੜ੍ਹ ਯੂਨੀਵਰਸਿਟੀ ਦੇ ਅੰਦਰ ਹੋਏਗਾ, ਬੱਚਾ ਚੰਡੀਗੜ੍ਹ ਯੂਨੀਵਰਸਿਟੀ ਦੇ ਅੰਦਰ ਆ ਕੇ ਹੀ ਪੂਰੀ ਟ੍ਰੇਨਿੰਗ ਲਏਗਾ।
ਠੀਕ ਹੈ। ਮੇਨ ਫੋਕਸ ਜਿਹੜਾ ਉਹ ਤੁਸੀਂ ਕੀਤਾ ਕਿ ਜਿਹੜੇ ਬੱਚੇ ਬਾਹਰ ਜਾਂਦੇ ਨੇ, ਇੱਕ ਤਹੱਈਆ ਕਹਿ ਸਕਦੇ ਹਾਂ ਕਿ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਕਿ ਉਹਨਾਂ ਬੱਚਿਆਂ ਨੂੰ ਇੱਥੇ ਰੋਕਣਾ ਕਿ ਤੁਹਾਨੂੰ ਆਪਣੇ ਦੇਸ਼ ਪੰਜਾਬ ਦੇ ਵਿੱਚ ਹੀ ਸਭ ਕੁਝ ਮਿਲੇਗਾ। ਉਹਨਾਂ ਬੱਚਿਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਸਾਰੇ ਬੱਚਿਆਂ ਨੂੰ ਇਹੀ ਇੱਕ ਬੇਨਤੀ ਕਰਾਂਗਾ, ਬੇਟਾ, ਤੁਸੀਂ ਜੇ ਸੋਚ ਰਹੇ ਹੋ ਕਿ ਬਾਹਰ ਜਾ ਕੇ ਤੁਹਾਡਾ ਜੀਵਨ ਬਹੁਤ ਸੁਖਾਲਾ ਹੋਏਗਾ, ਸੋਚ ਅੱਛੀ ਸੀ ਮੇਰੇ ਖਿਆਲ ਸ਼ਾਇਦ ਕੁਝ ਸਾਲ ਪਹਿਲੋਂ। ਹੁਣ ਅੱਜ ਕੱਲ੍ਹ ਹਾਲਾਤ ਇਹ ਹੋ ਗਏ ਨੇ ਕਿ ਜਿਵੇਂ ਹਿੰਦੁਸਤਾਨ ਤਰੱਕੀ ਕਰੀ ਜਾ ਰਿਹਾ ਤੇ ਕੁਝ ਦੇਸ਼ਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਹਾਲਾਤ ਬਹੁਤ ਬੱਤਰ ਹੁੰਦੇ ਜਾ ਰਹੇ ਨੇ। ਚਾਹੇ ਤੁਸੀਂ ਕ੍ਰਾਈਮ ਰੇਟ ਦੀ ਗੱਲ ਕਰੋ, ਚਾਹੇ ਇੰਪਲੋਇਮੈਂਟ ਦੀ ਗੱਲ ਕਰੋ, ਚਾਹੇ ਫੂਡ ਹਾਈਜੀਨ ਦੀ ਗੱਲ ਕਰੋ। ਤੁਸੀਂ ਆਪਣੇ ਦੇਸ਼ ਨੂੰ ਸਵਰਗ ਬਣਾ ਸਕਦੇ ਹੋ, ਕਿਉਂਕਿ ਪੰਜਾਬ ਤਾਂ ਪਹਿਲਾਂ ਵੀ ਸਵਰਗ ਸੀਗਾ, ਇਹਦੇ ਵਿੱਚ ਹੁਣ ਆਪਾਂ ਫਿਰ ਸੋਨਾ ਉਗਾਉਣਾ ਹੈਗਾ। ਤੁਸੀਂ ਇੱਥੇ ਰੁਕੋ, ਅਸੀਂ ਤੁਹਾਡੇ ਨਾਲ ਹਾਂ। ਤੁਹਾਨੂੰ ਹਰ ਤਰ੍ਹਾਂ ਦੀ ਜਿਹੜੀ ਵੀ ਟ੍ਰੇਨਿੰਗ ਚਾਹੀਦੀ ਹੈ, ਸਿੱਖਿਆ ਚਾਹੀਦੀ ਹੈ, ਅਸੀਂ ਦੇਵਾਂਗੇ। ਤੁਸੀਂ ਇੱਥੇ ਰਹਿ ਕੇ ਸਿਰਫ ਜੌਬ ਸੀਕਰ ਨਹੀਂ ਬਣਨਾ, ਜੌਬ ਕ੍ਰੀਏਟਰ ਬਣਨਾ ਹੈ। ਹੁਣ ਸਾਨੂੰ ਇਹ ਮਾਣ ਹੁੰਦਾ ਕਿ ਡੇਢ ਸੌ ਸਟਾਰਟਅਪ ਤਾਂ ਸਾਡੀ ਚੰਡੀਗੜ੍ਹ ਯੂਨੀਵਰਸਿਟੀ ਚੋਂ ਬਣੇ ਨੇ। ਇਹਦਾ ਮਤਲਬ ਹੁਣ ਕੰਪਨੀ ਵਾਲੇ ਨੇ, ਹੁਣ ਅੱਗੇ ਉਹ ਦਸ ਜਾਂ ਵੀਹ ਜਾਂ ਪੱਚੀ ਨੂੰ ਨੌਕਰੀ ਦੇ ਰਹੇ ਨੇ। ਤੁਸੀਂ ਇੱਥੇ ਰੁਕੋ, ਤੁਸੀਂ ਟ੍ਰੇਨਿੰਗ ਲਓ, ਕੁਝ ਸਾਲ ਇੰਡਸਟਰੀ ਨਾਲ ਜੋੜੋ, ਉਸ ਤੋਂ ਬਾਅਦ ਤੁਸੀਂ ਆਪਣੀ ਇੰਡਸਟਰੀ ਲੈ ਕੇ ਆਓ। ਪੰਜਾਬ ਇੰਡਸਟਰੀ ਵੀ ਚਾਹੁੰਦੀ ਹੈ, ਪੰਜਾਬ ਇੰਡਸਟਰੀ ਪੈਦਾ ਕਰਨ ਵਾਲੇ ਲੋਕਾਂ ਨੂੰ ਵੀ ਚਾਹੁੰਦੀ ਹੈ। ਔਰ ਮੈਂ ਆਪਣੇ ਬੱਚਿਆਂ ਨੂੰ ਇਹ ਕਹਾਂਗਾ ਕਿ ਬੇਟਾ, ਤੁਸੀਂ ਕੱਲ੍ਹ ਇੱਥੇ ਇੱਕ ਯੂਨੀਕੌਰਨ ਬਣ ਸਕਦੇ ਹੋ, ਸਟਾਰਟਅਪ ਬਣ ਸਕਦੇ ਹੋ। ਬਾਹਰ ਜਾ ਕੇ ਤੁਸੀਂ ਫਿਰ ਵੀ ਜਿਹੜਾ ਕਿੱਤਾ ਕਰੋਗੇ, ਉਹ ਸੈਕੰਡ ਲੈਵਲ ਦਾ ਕਿੱਤਾ ਹੋਏਗਾ, ਤੁਸੀਂ ਕਦੀ ਉੱਥੇ ਮੈਨੇਜਿੰਗ ਡਾਇਰੈਕਟਰ ਨਹੀਂ ਬਣ ਸਕੋਗੇ। ਉਹ ਤੁਸੀਂ ਆਪਣੇ ਪੰਜਾਬ 'ਚ ਹੀ ਰਹਿ ਕੇ ਬਣ ਸਕਦੇ ਹੋ।